ਇਹਨੂੰ ਵੀਰ ਜੀ ਅੱਜ ਤੀਜਾ ਦਿਨ ਹੋਇਆ ਜੇ ਸੂਈ ਨੂੰ, ਮਗਰ ਵੱਛਾ ਜੋ।
ਕਰ ਲਾ। ਠੀਕ ਆ। ਮਗਰ ਬੱਚਾ ਤੋਂ ਲੇਵੇ ਦੀ ਆਰਡਰ ਦੀ ਤੁਸੀਂ ਆ ਕੁਆਲਿਟੀ ਵੇਖ ਲਓ।
ਹਾਂਜੀ, ਪਾਉਣ ਦੀ ਨੀ ਲੋੜ ਆ। ਲੇਵਾ ਵੇਖੋ ਤੇ ਥਣ ਵੇਖੋ ਕਿੱਡਾ ਵਧੀਆ ਲੱਗਾ।
ਆ ਵੇਖੋ ਪਿਛਲਾ ਸਾਈਜ਼ ਆ। ਦੁੱਧ ਬਲਜੀਤ ਚਵਾ ਜੂਗੀ ਹੈ ਨਾ ਚੰਗਾ।
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ।
ਠੀਕ ਆ ਜੀ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਲਜੀਤ ਵੀਰ ਦੇ ਘਰ ਆਇਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਨੇ। ਪਸ਼ੂ ਵਪਾਰ ਲਾਈਨ ਦਾ ਵੀਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਹਨਾਂ ਦੇ ਕੋਲ ਆਉਂਦੇ ਰਹਿੰਦੇ ਆ। ਜ਼ਿਆਦਾਤਰ ਵਹਿੜਾਂ ਦੀ ਵਿਕਰੀ ਹੁੰਦੀ ਹੈ, ਠੀਕ ਆ ਜੀ। ਜ਼ਿਆਦਾਤਰ ਪਸ਼ੂ ਜਿਹੜੇ ਆ ਸੇਲ ਪਰਚੇਜ ਦੇ ਵਿੱਚ ਵਹਿੜਾਂ ਆਉਂਦੀਆਂ ਨੇ ਇਹਨਾਂ ਦੇ ਕੋਲ। ਸ਼ਾਹਬਾਜ਼ਪੁਰ ਬਿਲਕੁਲ ਲਾਗੇ ਆ, ਠੀਕ ਆ ਜੀ। ਵਿਜ਼ਿਟ ਵੀ ਤੁਸੀਂ ਸ਼ਾਹਬਾਜ਼ਪੁਰ ਹੀ ਕਰਨੀ ਆ। ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਭਿੱਖੀਵਿੰਡ ਨੂੰ ਚਾਹੇ ਦਿਆਲਪੁਰੇ ਨੂੰ ਆਉਣੇ ਆ ਤੇ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਇਸੇ ਸੜਕ ਦੇ ਉੱਪਰ ਪੀਐਚ ਇੱਟਾਂ ਵਾਲਾ ਭੱਠਾ, ਉੱਥੇ ਇੱਕ ਸੜਕ ਨਿਕਲਦੀ ਆ ਜਿਹੜੀ ਹਵੇਲੀਆਂ ਤੇ ਆ ਜਾਂਦੀ ਆ। ਬਾਕੀ ਮੇਰਾ ਭਰਾ ਨੇੜੇ ਨੇੜੇ ਨਾਲ ਲੱਗਦੇ ਪਿੰਡ ਘੁਰਕ ਪਿੰਡ, ਸੂਰਪਿੰਡ, ਇਹ ਪਿੰਡ ਥੋੜੀ ਦੂਰੀ ਤੇ ਆ। ਲਖਣਾ ਪਿੰਡ ਬਿਲਕੁਲ ਲਾਗੇ ਆ। ਸੋ ਆਣ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੇ ਪਸ਼ੂ ਤੁਹਾਨੂੰ ਆਪਾਂ ਸਵੇਰੇ ਸਵੇਰੇ ਦਿਖਾਵਾਂਗੇ, ਇੱਕ ਵੈੜ ਗੱਭਣਾ ਤੇ ਇੱਕ ਸੂਈ ਆ। ਜਿਹੜੀ ਗੱਭਣਾ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਸੂਏ ਸੂਏ ਪਸ਼ੂ ਨੂੰ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਜਿਹੜੇ ਮੇਰੇ ਭਰਾ ਕੋਈ ਆਨਲਾਈਨ ਸੌਦਾ ਕਰਦੇ ਆ, ਉਹ ਦੋ ਚਵਾਈਆਂ ਜ਼ਰੂਰ ਵੇਖ ਲਿਆ ਕਰੋ, ਚਾਹੇ ਵੀ ਇੱਕ ਵੀਡੀਓ ਕਾਲ ਤੇ ਦੇਖ ਲਿਆ ਕਰੋ। ਇੱਕ ਅੱਧੀ ਚਵਾਈ ਜਿਹੜੀ ਆ ਤੁਸੀਂ ਆਪਣੇ ਘਰ ਮੰਗਾ ਕੇ ਪਸ਼ੂ ਦੀ ਉੱਥੇ ਚੋ ਕੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਲਿਆ ਕਰੋ। ਸੋ ਬਾਕੀ ਮੇਨ ਗੱਲ ਇਹੋ ਹੀ ਆ, ਦੋ ਟਾਈਮ ਜ਼ਰੂਰ ਪਹੁੰਚਿਆ ਕਰੋ, ਠੀਕ ਆ ਜੀ। ਸਾਰੇ ਭਰਾਵਾਂ ਨੂੰ ਆਪਣੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਪਸ਼ੂ ਹਰੇਕ ਤਰ੍ਹਾਂ ਦਾ ਆਉਣਾ, ਚੰਗੇ ਤੋਂ ਚੰਗਾ ਵੀ ਆਉਣਾ, ਦਰਮਿਆਨਾ ਹਿਸਾਬੀ ਵੀ ਆਉਣਾ। ਬਾਕੀ ਜੋ ਵਿੱਚ ਕੋਈ ਗੱਲਬਾਤ ਹੁੰਦੀ ਆ ਆਪਣੀ ਵੀ ਭਰਾਵਾਂ ਨੂੰ ਹੁੰਦੀ ਵੀ ਪਹਿਲਾਂ ਜੋ ਦੱਸ ਕੇ ਚੀਜ਼ ਦਿੱਤੀ ਜਾਵੇ, ਤਾਂ ਜੋ ਕੋਈ ਵੀ ਕਸਟਮਰ ਕਸਟਮਰ ਆ, ਗਾਹਕ ਆ, ਉਹ ਖਰਾਬ ਨਾ ਹੋਵੇ। ਅੱਜ ਅਠਾਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ, ਦੁਪਹਿਰ ਦਾ।
ਚਲੋ ਜੀ।
ਪੂਰੀ ਗੱਲਬਾਤ ਕਰਾਂਗੇ, ਦੋ ਵੜਾਂ ਤੁਹਾਨੂੰ ਦਿਖਾਉਣੀਆਂ ਨੇ। ਆਓ ਕਰਦੇ ਹਾਂ ਗੱਲਬਾਤ ਸਾਂਝੀ ਤੁਹਾਡੇ ਨਾਲ। ਸਭ ਤੋਂ ਪਹਿਲਾਂ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਬਲਜੀਤ।
ਵਧੀਆ ਵਧੀਆ, ਚੜ੍ਹਦੀ ਕਲਾ, ਵਧੀਆ ਚੜ੍ਹਦੀ ਕਲਾ ਜੀ।
ਹੋਰ ਬਲਜੀਤ ਸਿੰਘ ਠੀਕ ਠਾਕ? ਮਾਹੌਲ ਚੇਂਜ ਕਰਤਾ ਫਿਰ ਹਨਾ ਅੱਜ।
ਹਾਂਜੀ, ਤੁਹਾਨੂੰ ਪਤਾ ਫਿਰ ਡੰਗਰ ਵੀ ਸੋਹਣਾ ਲੱਗਦਾ ਵਾ, ਸਥਾਨ ਦਿੱਤਾ ਵਧੀਆ ਬਣਿਆ ਹੋਵੇ।
ਹਾਂ ਠੀਕ ਆ। ਲੈ ਵੀ ਜਸ਼ਨ ਨੇ ਕੋਈ ਸ਼ੈੱਡ ਸ਼ੁੱਡ ਨੂੰ ਮਾਰ ਕੇ ਕੈਮਰਾ ਦਿਖਾ ਦੇ। ਬਹੁਤ ਸੋਹਣਾ ਦੋਸਤੋ ਵੀਰ ਨੇ ਸ਼ੈੱਡ ਬਣਾ ਦਿੱਤਾ, ਪੂਰਾ ਹਵਾਦਾਰ ਸ਼ੈੱਡ ਬਣ ਗਿਆ, ਠੀਕ ਆ ਜੀ। ਖੁਰਲ ਕਰਲ ਇੱਕ ਹੀ ਰੱਖਤਾ ਵਿੱਚ ਸਿੰਗਲ, ਦੋ ਪਾਸੇ ਜਿਹੜੇ ਪਸ਼ੂ ਬੰਨ ਦਿੱਤੇ ਆ। ਚਲੋ ਬਹੁਤ ਵਧੀਆ ਮੈਨੇਜਮੈਂਟ ਹੋ ਗਿਆ, ਠੀਕ ਆ ਜੀ। ਸਭ ਤੋਂ ਮੇਨ ਗੱਲ ਆ ਵੀ ਬਲਜੀਤ ਵੀਰੇ, ਚਾਹੇ ਕੋਈ ਸੇਲ ਪਰਚੇਜ ਦਾ ਕੰਮ ਆ, ਚਾਹੇ ਆਪਾਂ ਪਸ਼ੂ ਘਰੇ ਰੱਖੇ ਆ, ਇੱਕ ਰਹਿਣ ਬਸੇਰਾ ਪਸ਼ੂਆਂ ਦਾ ਚੰਗਾ ਸਾਫ਼ ਸੁਥਰਾ ਹੋਣਾ ਚਾਹੀਦਾ, ਆਪ ਨੂੰ ਵੀ ਸੌਖਾ।
ਹਾਂਜੀ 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 ਤੇ ਨਾਲੇ ਆਪ ਨੂੰ ਵੀ ਸੌਖਾ ਤੇ ਡੰਗਰ ਵੀ ਸੌਖੇ।
ਬਿਲਕੁਲ ਬਿਲਕੁਲ। ਲੈ ਵੀ ਬਲਜੀਤ, ਮਾਲ ਤਕਰੀਬਨ ਵਿੱਚੋਂ ਵਕਫਾ ਮਹੀਨੇ ਦਾ ਪੈ ਗਿਆ।
ਆਹੋ, ਤੁਹਾਨੂੰ ਪਤਾ ਯਾਰ ਮਿਸਤਰੀ ਮਾਸਤਰੀ ਲੱਗੇ ਰਹੇ, ਡੇਢ ਦੋ ਮਹੀਨੇ ਲੰਘ ਗਏ ਆ।
ਹਾਂ, ਨਾਲ ਅਕਸਰ ਟਾਈਮ ਤਾਂ ਲੱਗ ਹੀ ਜਾਂਦਾ।
ਹਾਂਜੀ ਹਾਂਜੀ, ਵਿੱਚੇ ਝੋਨੇ ਝਾਨੇ ਲੱਗਦੇ ਸੀ, ਫਿਰ ਤੁਹਾਨੂੰ ਪਤਾ ਇੱਕ ਬੰਨੇ ਹੋ ਜਾਂਦਾ।
ਬਿਲਕੁਲ ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ
ਅੱਜ ਬਲਜੀਤ ਦੋ ਵੜਾਂ ਆਪਾਂ ਦਿਖਾਉਣੀਆਂ ਨੇ।
ਹਾਂਜੀ
ਤਾਂ ਵੀ ਦੋਵੇਂ ਵੜਾਂ ਨੇ ਦੋਸਤੋ, ਇੱਕ ਸੂਈ ਦਿਖਾ ਦੇਣੀ ਤੁਹਾਨੂੰ, ਇੱਕ ਪਰਲੇ ਪਾਸੇ ਗੱਭਣ ਆ ਗਈ ਆ।
ਹਾਂਜੀ ਹਾਂਜੀ, ਉਹ ਗੱਭਣ ਆ ਵੱਛੀ।
ਠੀਕ ਆ ਵੀਰੇ।
ਹਾਂਜੀ
ਤੇ ਬਾਕੀ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਡਿਟੇਲ ਆਪਾਂ ਲੈ ਕੇ ਦਵਾਂਗੇ, ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ।
ਤੇ ਬਲਜੀਤ, ਸ਼ੁਰੂਆਤ ਇਸੇ ਵੈੜ ਤੋਂ ਕਰ ਲਾ, ਡੱਬੀ ਵੈੜ ਤੋਂ ਕਰ ਲਾ।
ਹਾਂਜੀ, ਆ ਡੱਬੀ ਤੋਂ ਕਰ ਲੈਨੇ। ਇਹਨੂੰ ਵੀਰ ਜੀ ਅੱਜ ਤੀਜਾ ਦਿਨ ਹੋਇਆ ਜੇ ਸੂਈ ਨੂੰ, ਮਗਰ ਵੱਛਾ ਜੋ।
ਠੀਕ ਆ। ਮਗਰ ਬੱਚਾ, ਬੱਚਾ ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ
ਅੱਜ ਤੀਜਾ ਦਿਨ ਆ ਆਪਣੇ ਕੋਲ, ਹਨਾ?
ਹਾਂਜੀ ਹਾਂਜੀ, ਤੇ ਤੇਰਾਂ ਕਿਲੋ ਬੋਲਾ ਹੈਗਾ, ਭਾਵੇਂ ਦੁੱਧ ਮੰਨ ਲੇ ਭਾਵੇਂ ਬੋਲਾ ਮੰਨ ਲੇ।
ਹਾਂ, ਠੀਕ ਆ।
ਹਾਂਜੀ
ਲਓ ਵੀ ਚਾਹੇ ਕੋਈ ਭਰਾ ਬੌਲਾ ਮੰਨ ਲਿਓ, ਚਾਹੇ ਕੋਈ ਕੱਚਾ ਦੁੱਧ ਮੰਨ ਲਿਓ, ਅੱਜ ਤਿੰਨਾਂ ਦਿਨਾਂ ਦੀ ਸੂਈ ਆ, ਤੀਜਾ ਹੀ ਸੂਆ, ਬੱਚਾ ਮਗਰ ਆ।
ਹਾਂਜੀ ਹਾਂਜੀ, ਤੇ ਬਾਕੀ ਕੋਈ ਟਾਈਮ ਨਹੀਂ ਜੋ ਲੱਗਾ, ਐ ਪੂਰੀ ਫੱਟੇ ਲਾ ਦਿੰਦੀ ਸ਼ਾਮਾਂ ਨੂੰ।
ਆ ਲਓ ਜੀ, ਕਰਾ ਲਓ ਚੈੱਕ।
ਬਾਕੀ ਠੰਡੀ ਸੀਲ ਆ, ਕੋਈ ਵੰਗਾ ਪਾਉਣ ਦੀ ਨੀ ਲੋੜ।
ਸੋ ਲੇਵੇ ਦੀ ਆਰਡਰ ਦੀ ਤੁਸੀਂ ਆ ਕੁਆਲਿਟੀ ਦੇਖ ਲਓ।
ਲੇਵਾ ਵੇਖੋ ਤੇ ਥਣ ਵੇਖੋ ਕਿੱਡਾ ਵਧੀਆ ਲੱਗਾ।
ਆ ਵੇਖੋ, ਠੀਕ ਆ, ਮੁੱਠੀ ਮੁੱਠੀ ਥਣ ਆ, ਚਾਰੇ ਥਣ ਕਾਫੀ ਸੋਹਣੀ ਸਪੇਸ ਵੰਡ ਦੇ ਵਿੱਚ ਆ।
ਹਾਂਜੀ ਹਾਂਜੀ, ਤੇਰਾਂ ਕਿਲੋ ਪੱਕਾ ਹੈਗਾ ਜੀ।
ਵੀ ਤੇਰਾਂ ਕਿਲੋ ਇਸ ਵਕਤ ਨਾ। ਇਧਰ ਕਬੈਣੀ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਰਹੇ ਆ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ,
ਸੋ ਚਵਾਈ ਬਲਜੀਤ ਚੌ ਥਣ ਦੀ ਐਨ ਪੂਰੀ ਮੋਗਾ ਜੀ।
ਐ ਇੱਕ ਨੰਬਰ ਹੋਊਗੀ ਵੀਰ ਜੀ।
ਹਾਂ, ਲਓ ਵੀ ਚਵਾਈ ਚੰਗੀ ਆ, ਇੱਕ ਨੰਬਰ ਆ, ਠੀਕ ਆ ਜੀ।
ਹਾਂਜੀ, ਭਾਵੇਂ ਕੋਈ ਓਦਾਂ ਮੰਗਾ ਲੇ ਤੇ ਭਾਵੇਂ ਇੱਥੇ ਆ ਜੇ, ਬਾਕੀ ਅਸੀਂ ਤਾਂ ਇੱਥੇ ਆਵੇ, ਬਹੁਤ ਵਧੀਆ ਗੱਲ ਆ।
ਬਿਲਕੁਲ ਬਿਲਕੁਲ, ਹਮੇਸ਼ਾ ਹੀ ਆਪਾਂ ਕਹਿੰਦੇ ਆ, ਠੀਕ ਆ ਜੀ।
ਹਾਂਜੀ, ਠੰਡੀ ਠੰਡੀ ਬੜੀ ਵੱਛੀ।
ਠੀਕ ਆ। ਲੈ ਵੀ ਬਲਜੀਤ, ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਕਰਾ ਦੇ ਵੀਰੇ ਇਹਨੂੰ ਚੈੱਕ। ਲੈ ਵੀ, ਲੈ ਵੀ ਬਲਜੀਤ, ਲੈ ਆ ਵੀਰ। ਆਹ ਦੇਖੋ, ਸੋ ਤੇਰਾਂ ਕਿਲੋ ਦੋਸਤੋ ਬੋਲਾ, ਕੋਈ ਕੱਚਾ ਦੁੱਧ ਮੰਨ ਲਿਓ। ਭਾਂਡਾ ਭੁੰਡਾ ਬਹੁਤ ਸੋਹਣਾ ਕਰਮ ਵਾਲੀ ਦਾ, ਤੁਸੀਂ ਵੇਖੋਗੇ ਕੋਈ ਫੋੜ ਛਾਕ ਨਹੀਂ ਕੀ, ਚਾਰੇ ਥਣ ਆ, ਵੰਡ ਸਪੇਸ ਵੀ ਬਹੁਤ ਵਧੀਆ, ਕੱਦ ਮੀਡੀਅਮ ਤੋਂ ਉੱਚੀ ਹਾਈਟ, ਠੀਕ ਆ ਜੀ। ਮਤਲਬ ਵਿਚਲਾ ਜਾਂ ਮੇਲ ਆ, ਨਾ ਬਹੁਤਾ ਸਟੈਂਡਰਡ ਸਾਈਜ਼ ਆ ਵੱਡਾ ਤੇ ਨਾ ਹੀ ਬਿਲਕੁਲ ਦਰਮਿਆਨੀ ਆ, ਠੀਕ ਆ, ਵਿਚਲਾ ਸਾਈਜ਼ ਆ। ਦੁੱਧ ਬਲਜੀਤ ਚਵਾ ਜੂਗੀ ਹੈ ਨਾ ਚੰਗਾ?
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ, ਆਪਾਂ ਜ਼ਿਆਦਾ ਤੇ ਕਹਿੰਦੇ ਨਹੀਂ ਆ, ਪੰਦਰਾਂ ਸੋਲਾਂ ਕਿਲੋ ਦੇ ਆਰਾਮ ਨਾਲ।
ਠੀਕ ਆ ਜੀ, ਠੀਕ ਆ। ਲਓ ਵੀ ਇੱਕ ਵਾਰੀ ਮੋੜ ਕੇ ਇਹਨੂੰ ਬਲਜੀਤ ਫਰੰਟ ਤੋਂ ਵੀ ਦਿਖਾ ਦੇ ਫੇਸ। ਲਓ ਜੀ, ਠੀਕ ਆ ਜੀ, ਇਹ ਫੇਸ ਆ ਤੇ ਪੰਦਰਾਂ ਸੋਲਾਂ ਲੀਟਰ ਬਲਜੀਤ ਦਾ ਵੀ ਜਿਹੜਾ ਦੋਸਤੋ ਆਰਾਮ ਨਾਲ ਦੁੱਧ ਚਵਾ ਜੂਗੀ। ਆਹ ਦੇਖੋ, ਲਓ ਵੀ ਠੀਕ ਆ ਜੀ। ਸੋ ਚਵਾਈ ਚੰਗੀ ਆ, ਬਾਕੀ ਬੱਚਾ ਮਗਰਾ ਮੇਲ ਕਾਫ ਉਹ ਤੁਹਾਨੂੰ ਦਿਖਾ ਦਿੰਨੇ ਆਪਾਂ। ਲਓ ਜੀ, ਇਧਰ ਇੱਕ ਬਿਲਕੁਲ ਬਹਿਣੀ ਵਾਲੇ ਪਾਸੋਂ ਵੀ ਤੁਹਾਨੂੰ ਦਿਖਾ ਦਈਏ ਆਪਾਂ।
ਠੀਕ ਆ। ਲੈ ਵੀ ਬਲਜੀਤ, ਮੁੱਲ ਕੀ ਡਿਮਾਂਡ ਰੱਖੀ ਆ, ਦੇ ਦਾਂਗੇ ਕਿੰਨੇ ਦੀ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਇਹਦਾ, ਕੋਈ ਸੱਠ ਨਹੀਂ ਕੋਈ ਪੈਂਹਠ ਨਹੀਂ।
ਆ ਆ
ਮੁੱਲ ਕਰਾਂਗੇ ਸੱਠ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਪਚਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਆ, ਵਿੱਚੋਂ ਕੋਈ ਹੋਰ ਨਿਕਲ ਜੂ ਮਾਨਤਾਨ ਕਸਰ ਕੋਈ?
ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਖੁੱਲਾ ਕਰਾਂਗੇ।
ਠੀਕ ਆ ਭਰਾ।
ਹਾਂਜੀ
ਲਓ ਵੀ ਇਹ ਪਚਵੰਜਾ ਹਜ਼ਾਰ ਦੀ ਬਲਜੀਤਾਂ ਦਾ ਵੀ ਦੇ ਦਾਂਗੇ ਆਪਾਂ ਯੈਸ ਨੂੰ।
ਹਾਂਜੀ,
ਚਲੋ ਫਿਰ ਵੀ ਆਏਗਾ ਇਹਦਾ ਮੌਕੇ ਤੇ ਮਾਨਤਾਨ ਹੋਊਗਾ।
ਹੋਊਗਾ ਮਾਨਤਾਨ ਵੀਰ ਜੀ।
ਬਾਕੀ ਵੈੜ ਚੰਗੀ ਆ, ਇਧਰੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਈਏ ਆਪਾਂ।
ਤੇ ਬਾਕੀ ਬੈੜ 'ਚ ਕੋਈ ਸ਼ੱਕ ਨਹੀਂ, ਭਾਂਡਾ ਵੇਖੋ ਕਿੱਡਾ ਨਿੱਗਰ ਆ।
ਆਹ ਵੇਖੋ, ਕਰੋ ਚੈੱਕ। ਠੀਕ ਆ ਜੀ, ਬਹੁਤ ਵਧੀਆ। ਸੋ ਬੱਚਾ ਦਾ ਆਪਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਉਸ ਤੋਂ ਬਾਅਦ ਆਪਾਂ ਇੱਕ ਗੱਬਣ ਵੈੜ ਦੀ ਡਿਟੇਲ ਲੈਣੀ ਹੈ। ਲਓ ਜੀ, ਆ ਕਰੋ ਚੈੱਕ, ਨਾੜੂਆ ਨਾਲ ਆ ਬੱਚੇ ਤੇ। ਠੀਕ ਆ, ਆਹ ਵੇਖੋਗੇ ਤੁਸੀਂ ਨਾੜੂ ਨਾਲ ਆ। ਸੋ ਅੱਜ ਤਿੰਨਾਂ ਕੁ ਦਿਨਾਂ ਦਾ ਬੱਚਾ, ਪਰਸੋਂ ਦੀ ਸੂਈ ਏ, ਤੀਜਾ ਦਿਨ। ਸੋ ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾ ਦਿੰਦੇ ਆ। ਠੀਕ ਹੈ ਜੀ, ਇਹ ਗੱਬਣ ਵੈੜ ਆ ਬਲੈਕ ਰੰਗ ਦੇ ਵਿੱਚ, ਬਾਕੀ ਲੇਵੇ ਹਵਾਨੇ ਦੀ ਸਾਫ ਸੁਥਰੀ ਆ।
ਹਾਂਜੀ,
ਕਿਸੇ ਭਰਾ ਨੇ ਚਲੋ ਜੋੜੀ ਪਾਉਣੀ ਆ, ਉਹ ਤੁਸੀਂ ਆਪਦਾ ਵਿਚਾਰ ਬਣਾ ਸਕਦੇ ਜੇ। ਠੀਕ ਆ।
ਹਾਂ
ਓਕੇ ਬਲਜੀਤ, ਸੂਆ ਇਸ ਵੈੜ ਦਾ ਕਿੰਨਵਾਂ?
ਦੂਜਾ ਜੀ।
ਦੂਜਾ ਸੂਆ।
ਹਾਂਜੀ, ਤੇ ਟਾਈਮ ਆ ਵੀਰ ਜੀ ਮੇਰੇ ਹਿਸਾਬ ਨਾਲ ਇੱਕ ਅੱਧਾ ਦਿਨ ਹੀ ਲਊਗੀ।
ਟਾਈਮ ਲੈ ਜੂਗੇ ਇਹ? ਆ ਤਿਆਰੀਆਂ ਤੇ ਹੀ ਆ।
ਹਾਂਜੀ ਹਾਂਜੀ
ਲਓ ਵੀ ਹੈ ਤਿਆਰੀਆਂ ਤੇ ਹੀ ਆ, ਕੋਈ ਕੱਢ ਦੇ ਦਿਹਾੜੀ ਡੰਗ ਕੱਢ ਵੀ ਸਕਦੀ ਆ।
ਹਾਂਜੀ, ਤੇ ਬਾਕੀ ਵੱਛੀ ਦੀ ਵਿਰਲ ਵੇਖੋ, ਇੱਧਰ ਇੱਕ ਥਾਂ
ਆ ਵੇਖੋ ਫੁੱਟ ਫੁੱਟ ਦੀ ਦੂਰੀ ਤੇ ਲੱਗਾ ਥਣ। ਆਹ ਦੇਖੋ ਜੀ, ਵੇਖੋ ਸਪੇਸ ਵੰਡ, ਬਾਕੀ ਮੁੱਠੀ ਮੁੱਠੀ ਵਾਲਾ ਥਣ ਕਰਮ ਵਾਲੀ ਨੂੰ।
ਕਹਿ ਹੀ ਦੇਣਾ। ਹਾਂਜੀ,
ਸੋ ਤਿਆਰੀ ਇਹ ਕੰਪਲੀਟ ਕਰੀ ਬੈਠੀ ਆ। ਅੱਜ ਸੂਪੇ ਭਲਕ ਸੂਪੇ, ਕਈ ਵਾਰ ਹੋ ਸਕਦਾ ਵੀ ਕੋਈ ਸੌਦਾ ਕਰੇ ਮੇਰਾ ਵੀਰ ਤੇ ਜਾਂਦਿਆਂ ਸਫ਼ਰ ਦੇ ਦੌਰਾਨ ਵੀ ਸੂਪੇ। ਠੀਕ ਆ।
ਆਹ ਤੁਹਾਨੂੰ ਪਤਾ ਗੱਡੀ ਗੁੱਡੀ 'ਚ ਫਿਰ ਹੋ ਜਾਂਦਾ ਵਾਧਾ ਘਾਟਾ।
ਹਾਂ, ਬਾਕੀ ਥਣ ਤੁਹਾਨੂੰ ਬੜਾ ਸਵਾਦੀ ਲੱਗਾ।
ਬਹੁਤ ਵਧੀਆ, ਵੇਖੋ ਵਿਰਲਾਂ ਕਿੱਡੀਆਂ ਥਾਂ 'ਚ,
ਆ ਲੈ ਵੀ ਬਲਜੀਤ, ਮਾੜਾ ਤੋਰੀ ਖਾਨ ਵੇਖੋ ਮੇਰਾ ਭਰਾ। ਠੀਕ ਆ ਜੀ। ਸੋ ਪੀੜ੍ਹੀ ਦੇ ਪਾਵੇ ਹੀ ਆ ਕਰਮ ਵਾਲੀ। ਠੀਕ ਆ ਜੀ, ਥਣਾਂ ਵਾਲੇ ਪਾਸਿਓਂ ਪੀੜ੍ਹੀ ਦੇ ਪਾਵੇ ਆ ਤੇ ਕਾਫੀ ਸੋਹਣੀ ਸਪੇਸ ਵੰਡ ਆ, ਚੌਂ ਨੁਕਰਾਂ ਤੇ ਚੌਂ ਗੁੱਠਾਂ ਤੇ ਕਾਫੀ ਚੰਗਾ ਵਿਰਲ, ਚੰਗੀ ਵੰਡ।
ਵੱਛੀ ਸਿੱਧੀ ਸੁੱਧੀ ਵੇਖੋ ਕਿੱਡੀ ਆ।
ਹਾਂ, ਉੱਤੋਂ ਬਹੁਤ ਸਟ੍ਰੇਟ ਆ, ਬਿਲਕੁਲ ਪਲੇਨ ਆ।
ਹਾਂਜੀ ਹਾਂਜੀ, ਜਰਸੀ 'ਚ ਆ ਗਈ।
ਜਰਸੀ ਵਿੱਚ ਆ ਗਈ ਕ੍ਰੋਸ ਹਨਾ।
ਤੇ ਬਾਕੀ ਠੰਡੀ ਕਰਮਾਂ ਵਾਲੀ ਵੇਖੋ, ਬਰਫੀ ਆ ਤੇ।
ਲਓ ਵੀ ਜਰਸੀ ਚ ਵੈੜੀ ਆ ਗਈ ਆ ਨਾ। ਹੂੰ ਲੈ ਵੀ ਕਰੋ ਚੈੱਕ। ਠੀਕ ਆ ਜੀ। ਸੋ ਧੀਰਾਪਣ ਬਹੁਤ ਆ, ਬਾਕੀ ਪਸੰਦ ਆਊਗੀ ਭਰਾ ਨੂੰ। ਹੈ ਦੂਜੇ ਸੂਬੇ ਹਨਾ।
ਹਾਂਜੀ ਹਾਂਜੀ,
ਲਓ ਵੀ, ਲਓ ਵੀ। ਸੋ ਜਰਸੀ ਕ੍ਰੋਸ ਬਰੀਡ ਦੇ ਵਿੱਚ ਆ, ਕੱਦ ਵੱਡਾ। ਠੀਕ ਆ, ਕੱਦ ਤੇ ਕਰਮਾਂ ਵਾਲੀ ਦਾ ਓਡਾ ਵੀ ਜਿਵੇਂ ਆਪਾਂ ਪੰਜਾਬ ਵਾਲੀਆਂ ਜਰਸੀਆਂ ਵਹਿੜਾਂ ਵੇਖਦੇ ਆ, ਕੱਦ ਹਾਈਟ ਓਡਾ। ਇਹ ਕ੍ਰੋਸ ਬਰੀਡ ਦੇ ਵਿੱਚ ਆ, ਥਣਾਂ ਥੁਣਾਂ ਦੀ ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਸੋ ਚਾਰੇ ਥਣ ਬਿਲਕੁਲ ਚੰਗੀ ਵੰਡ ਵਿਰਲ। ਲੈ ਵੀ ਬਲਜੀਤ, ਟਿੱਪਣ ਤੁੱਪਣ ਦੀਆਂ ਤਸੱਲੀ ਆਪਣੇ ਵੱਲੋਂ?
ਟਿੱਪਣ ਐ ਵੀਰ ਜੀ ਇੱਕ ਇੱਕ ਨੰਬਰ ਆ।
ਠੀਕ ਆ।
ਹਾਂਜੀ, ਭਾਵੇਂ ਕੋਈ ਇਦਾਂ ਮੰਗਾ ਲੇ ਤੇ ਭਾਵੇਂ ਕੋਈ ਵੀਰ ਇੱਥੇ ਆ ਜੇ।
ਹਾਂ, ਲਓ ਵੀ ਇਧਰ।
ਬਾਕੀ ਜਿੱਡਾ ਥਣ ਚੰਗਾ ਲੱਗਾ, ਇਹ ਗਲਤ ਨਿਕਲੀ ਨਹੀਂ ਵੱਛੀ ਤੇ।
ਹੂੰ ਨਹੀਂ, ਇੱਕੋ ਜਿਹਾ ਲੇਵਾ ਇੱਕ ਸਾਰ, ਚੌਂ ਨੁਕਰਾਂ ਤੋਂ ਚੌਂ ਗੁੱਠਾਂ ਦੇ ਕਰਮਾਂ ਦਾ ਥਣ ਬਹੁਤ ਸਵਾਦੀ ਲੱਗਾ, ਪਸੰਦ ਆਊਗੀ।
ਹਾਂਜੀ ਹਾਂਜੀ
ਬਾਕੀ ਢਾਂ ਢਾਂਚਾ ਜਿਹੜਾ ਦੋਸਤੋ ਬਣਤਰ ਆ ਪਿੰਡੇ ਪੁੰਡੇ ਦੀ ਤੁਸੀਂ ਚੈੱਕ ਕਰੋ, ਭਾਰਾ ਪੇਟ, ਵਜਨ ਵੇਟ ਪੂਰਾ, ਛੋਟਾ ਕੰਨ, ਛੋਟੀ ਬੂਥੀ, ਜਿਵੇਂ ਇੱਕ ਜਰਸੀ ਬਰੀਡ ਦੀਆਂ ਵਹਿੜਾਂ ਨੂੰ ਦੇਖਦੇ ਆ, ਇਹ ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ ਹੈ। ਠੀਕ ਆ, ਲੈ ਆ ਬਲਜੀਤ, ਲੈ ਆ। ਆ ਦੇਖੋ, ਲਓ ਵੀ, ਸੋ ਪੂਰੀ ਹੁਸ਼ਿਆਰੀ ਵਾਲੀ ਆ ਬੱਚੀ, ਬਾਕੀ ਨੇਚਰ ਵਾਈਜ਼ ਵੀ ਚੰਗੀ ਆ, ਕੋਈ ਕਾਹਲੀ ਨਹੀਂ ਪੈਂਦੀ ਕਿਸੇ ਪਾਸੇ।
ਹਾਂਜੀ ਹਾਂਜੀ ਕਾਲੀ ਨਹੀਂ ਆ, ਕਾਲੀ ਨਹੀਂ ਪੈਂਦੀ ਕਰਮਾਂ ਵਾਲੀ।
ਹਾਂ, ਬਾਕੀ ਇਹੋ ਜਿਹੇ ਸਾਫ ਸੁਥਰੇ ਨਗੀਨੇ ਲੱਭਦੇ ਵੀ ਬਲਜੀਤ ਸਿੰਘ ਘੱਟ ਘੱਟ ਹੀ ਆ।
ਨਹੀਂ ਲੱਭਦੇ ਸੰਧੂ ਸਾਹਿਬ, ਬੜੇ ਔਖੇ ਲੱਭਦੇ ਜੋ।
ਆਹੋ ਆਹੋ, ਬੱਚਿਆ ਤਾਂ ਆਪਦੇ ਵੱਲੋਂ ਹਰੇਕ ਬੰਦਾ ਚੱਲ ਚਾਰਾ ਮਾਰਦਾ ਲਿਆ ਕੇ ਨਗੀਨੇ ਪੇਸ਼ ਕਰੀਏ ਆ।
ਹਾਂਜੀ ਹਾਂਜੀ ਆਪਦੀ ਵਾਹ ਸਾਰੇ ਲਾਉਂਦੇ ਆ, ਆਪਾਂ ਇਹ ਨਹੀਂ ਕਹਿੰਦੇ, ਬਾਕੀ ਤੁਹਾਨੂੰ ਪਤਾ ਕਰਮਾਂ ਨਾਲ ਹੀ ਮਿਲਦਾ ਇਹੋ ਜਿਹੀ ਚੀਜ਼।
ਹਾਂ ਆ, ਨਹੀਂ ਨਹੀਂ, ਬੜੇ ਸੋਹਣੇ ਪਸ਼ੂ ਆ, ਚੰਗੇ।
ਹਾਂਜੀ
ਕਦੀ ਕਦੀ ਜਿਹੜਾ ਇਹੋ ਜਿਹਾ ਟਾਵਾਂ ਟਾਲਾ ਹੱਥ ਆਉਂਦਾ।
ਹਾਂਜੀ ਹਾਂਜੀ
ਆ ਦੇਖੋ, ਸੋ ਠੰਡੀ ਮਿੱਠੀ, ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਬਜ਼ੁਰਗ ਨੇ ਚਵਾਈ ਕਰਨੀ ਆ।
ਹਾਂਜੀ
ਹਾਂ ਹਾਂ, ਆ ਦੇਖੋ, ਲੈ ਆ ਬਲਜੀਤ, ਮੋੜ ਲਿਆ ਭਰਾ।
ਬਾਕੀ ਚਾਰੂ ਬੜੀ ਕਰਮਾਂ ਵਾਲੀ, ਇਹਨਾਂ ਦੇ ਜੀ ਕਰਦਾ ਲਈ ਫਿਰੀਏ।
ਆ ਨਹੀਂ, ਚੰਗੀ ਆ, ਬਾਕੀ ਸੁਭਾਅ ਵੀ ਚੰਗਾ ਨਾ, ਬੈਠ ਦਾ ਕੋਈ ਕਾਹਲੀ ਨਹੀਂ ਪੈਂਦੀ, ਭਜਾਕਲ ਜੀ ਨਹੀਂ ਹੈਗੀ, ਧੀਰੀ ਆ, ਪੂਰੇ ਆਰਾਮਦਾਰੀ ਨਾਲ ਤੁਰਦੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਬਾਕੀ ਚਵਾਈ ਵੀ ਕਰਮ ਵਾਲੀ ਚੰਗੀ ਕਰਾਊਗੀ। ਸੋ ਦੁੱਧ ਮੇਰਾ ਭਰਾ ਚੰਗੀ, ਜਿਹੋ ਜਿਹਾ ਕਿ ਮੌਸਮ ਚੇਂਜ ਹੋ ਜਾਣਾ,
ਵੀਰ ਜੀ, ਘਰ ਵਾਲੇ ਕਹਿੰਦੇ ਸੀ ਪੰਦਰਾਂ ਕਿਲੋ ਦੀ ਗਰੰਟੀ ਲੈ ਲਓ ਭਾਵੇਂ ਆਪਣੇ ਤੋਂ।
ਦੁੱਧ ਪੰਦਰਾਂ ਕਿਲੋ, ਸੋਲਾਂ ਕਿਲੋ, ਸਤਾਰਾਂ ਕਿਲੋ ਆਂਦਾ ਵੀ ਕੁਛ ਨਹੀਂਗਾ।
ਹਾਂਜੀ, ਤੇ ਬਾਕੀ ਆਪਾਂ ਨਹੀਂ ਗਰੰਟੀ ਦਿੰਦੇ, ਕੋਈ ਆਪਦੀ ਸਮਝ ਵੇਖੇ ਕਿ ਨਹੀਂ।
ਆ ਆ ਬਸ ਬਸ,
ਜੇ ਸੂ ਪੈਂਦੀ ਵੈੜ ਫੇਰ ਆਪਾਂ ਗਰੰਟੀ ਦਵਾਂਗੇ ਜਿੰਨਾ ਹੋਊਗਾ ਅੱਜ ਟਿੱਪ ਕੇ, ਆਪਾਂ ਗਲਤ ਗੱਲ ਨਹੀਂ ਕਰਦੇ।
ਹੂੰ, ਬਿਲਕੁਲ ਬਿਲਕੁਲ ਬਿਲਕੁਲ, ਬਸ ਬਸ।
ਭਾਵੇਂ ਇਹ ਕਰਮਾਂ ਵਾਲੀ ਦੇ ਦੇ ਸੋਲਾਂ ਤੇ ਭਾਵੇਂ ਦੇ ਦੇ ਸਤਾਰਾਂ ਤੇ ਭਾਵੇਂ ਦੇ ਦੇ ਪੰਦਰਾਂ।
ਲਓ ਵੀ ਆ ਬਾਕੀ ਰਹਿ ਗਏ ਭਾਵੇਂ ਪੰਦਰਾਂ ਤੋਂ ਚਾਹੇ ਤੇ ਸਤਾਰਾਂ ਅਠਾਰਾਂ ਕਿਲੋ, ਉਹ ਮੇਰਾ ਭਰਾ ਜਿੰਨੀ ਕੁ ਸੇਵਾ ਕਰ ਲਓਗੇ ਉਹਨਾਂ ਕੁ ਦੁੱਧ ਤੁਸੀਂ ਚੋਲੋਗੇ।
ਹਾਂਜੀ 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 ਤੇ ਬਾਕੀ ਤੁਹਾਨੂੰ ਪਤਾ ਡੰਗਰ ਨੇ ਦੱਸ ਦੇਣਾ।
ਹਾਂ, ਜਿੰਨੀਆਂ ਕੁ ਸਫਾਈਆਂ ਲੱਗੀਆਂ ਕਰਮ ਵਾਲੀ ਦੀਆਂ, ਵੇਖੋ ਜੀ, ਕੋਈ ਮੁੱਲ ਹੀ ਨਹੀਂਗਾ ਚੀਜ਼ ਦਾ, ਪਰ ਫਿਰ ਵੀ ਮੁੱਲ ਆਪਾਂ ਕਰਾਵਾਂਗੇ ਕਿਉਂਕਿ ਬਲਜੀਤ ਨੇ ਵੇਚਣੀ ਆ।
ਹਾਂਜੀ
ਬਲਜੀਤ, ਕੀ ਡਿਮਾਂਡ ਰਹੋਗੇ ਇਹਦੀ?
ਵੀਰ ਜੀ, ਅੱਜ ਤੇ ਆਫਰ ਹੀ ਆ ਤੇ ਤੁਹਾਨੂੰ ਪਤਾ ਇੰਨੇ ਚਿਰ ਬਾਅਦ ਆਏ ਤੁਸੀਂ ਵੀ।
ਆ ਆ
ਵੱਛੀ ਦੇ ਭਾਵੇਂ ਸੱਠ ਪੈਂਹਠ ਦੀ ਵਿਕ ਜੇ, ਵਿਕਦੀ ਆ ਵੱਛੀ, ਆਪਾਂ ਵੇਚੀਆਂ ਵੀ ਆ।
ਆ ਹੂੰ ਆ ਬਿਲਕੁਲ ਵੇਖਦਾ ਮਾਲ, ਸਾਫ ਸੁਥਰਾ ਪਸ਼ੂ ਆ।
ਤੇ ਪਰ ਆਪਾਂ ਮੁੱਲ ਅੱਜ ਜਾਇਜ਼ ਹੀ ਕਰਨਾ, ਇਹ ਵੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕਰ ਦਈਏ? ਪਚਵੰਜਾ ਦੀ।
ਹਾਂਜੀ,
ਠੀਕ ਆ ਭਰਾ, ਤੇ ਪਹਿਲਾਂ ਹੀ ਆਪਾਂ ਰੱਖ ਹੈ ਨਹੀਂ, ਮੈਂ ਪਹਿਲਾਂ ਹੀ ਆਪਾਂ ਚਲੋ ਰੱਖ ਲਿਆ ਉਹਨਾਂ ਭਰਾਵਾਂ ਦਾ ਵੀ।
ਜੇ ਹੈਗਾ ਕੁਛ ਹੈਗਾ ਤੁਸੀਂ ਕਰਨਾ ਕਰ ਦਿਓ ਛੋੜ ਹੈ, ਤੁਹਾਨੂੰ ਪਤਾ ਵੱਛੀ ਦਾ ਕੋਈ ਹੈ ਨਹੀਂਗਾ
ਹਾਂ, ਲਓ ਵੀ ਕੋਈ ਇਹ ਨਾ ਮੇਰਾ ਭਰਾ ਕੇ ਵੀ ਹੜ੍ਹਾਂ ਦਾ ਦੌਰ ਚੱਲਣ ਡਿਆ, ਵੀ ਸਮਾਂ ਮਾਰ ਚੱਲਣ ਡਈ ਹੈ ਤੇ ਵਪਾਰੀ ਭਰਾਵਾਂ ਨੇ ਵੀ ਕਿਸੇ ਪਾਸੋਂ ਸ਼ਰਮ ਨਹੀਂ ਕਰਦੇ, ਕਿਉਂਕਿ ਦੋਸਤੋ ਮੇਰੀ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਵਪਾਰ ਲੈਣ ਦਾ ਕੰਮ ਆ, ਪ੍ਰੋਫਿਟ ਨਫਾ ਲੈ ਕੇ ਚੀਜ਼ ਦਿੱਤੀ ਜਾਂਦੀ ਆ।
ਹੱਕ ਵਾ ਵੱਛੀ ਦਾ ਵਿਕਣ ਦਾ। ਹਾਂਜੀ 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 ਬਾਕੀ ਵੱਛੀ ਜੇ ਸੂ ਵੀ ਪੈਂਦੀ ਤੇ ਵੱਛੀ ਸੁੰਦਿਆਂ ਸੁੰਦਿਆਂ ਪੰਡਾਂ ਪਾ ਜੂਗੀ, ਤੁਹਾਨੂੰ ਪਤਾ।
ਹਾਂ, ਬਾਕੀ ਆਪਾਂ ਇਹਨਾਂ ਵਪਾਰੀ ਭਰਾਵਾਂ ਨੂੰ ਕਹਿ ਸਕਦੇ ਹਾਂ ਵੀ ਚਲੋ ਦੋ ਰੁਪਏ ਘੱਟ ਕਮਾਈ ਕਰ ਲਓ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਹਾਂ, ਬਾਕੀ ਮੇਰਾ ਭਰਾ ਰੇਟ ਵੇਖ ਕੇ ਤੁਸੀਂ ਆਪ ਹੀ ਦੱਸ ਦਿਓ ਵੀ ਕੋਈ ਨਜਾਇਜ਼ ਮੁੱਲ ਵੀ ਨਹੀਂ ਕੀਤਾ।
ਹਾਂਜੀ,
ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਦੀ ਦੇ ਦਿਓ।
ਪਚਵੰਜਾ ਹਜ਼ਾਰ,
ਬਾਕੀ ਆਏਗਾ ਕਿਸੇ ਚੁਰੰਜਾ ਦੀ ਦੇ ਦਿਓ ਜੀ।
ਚੁਰੰਜਾ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਰੁਪਇਆ ਛੋੜ ਕਰ ਦਾਂਗੇ। ਹਾਂਜੀ, ਜੇ ਆਪਾਂ ਨੂੰ ਕਿਸੇ ਨੇ ਵੀਰ ਭਰਾ ਨੇ ਦਿੱਤੀ, ਆਪਾਂ ਵੀ ਕੋਈ ਗੱਲ ਨਹੀਂ।
ਨਹੀਂ ਨਹੀਂ, ਬੜੀ ਵਧੀਆ ਗੱਲ ਆ।
ਹਾਂਜੀ
ਲਓ ਵੀ ਪਹਿਲਾਂ ਵੀ ਜ਼ਿਕਰ ਕੀਤਾ ਸੀ ਇਹ ਨਹੀਂ ਵੀ ਜੇ ਬਾਹਰ ਹਾਲਾਤ ਮਾੜੇ ਚੱਲਣ ਡਏ ਆ, ਠੀਕ ਆ ਜੀ, ਤੇ ਉਧਰ ਮਾਰ ਚੱਲਣ ਡਈ ਤੇ ਨਜਾਇਜ਼ ਮੁੱਲ ਕੀਤਾ ਜਾਊਗਾ।
ਹਾਂਜੀ। ਬਾਕੀ ਵੀਰ ਕੋਈ ਵਪਾਰੀ ਨੇ ਵੀ ਖੜਨੀ ਤੇ ਕਮਾਈ ਵਾਲੀ ਵੱਛੀ ਆ।
ਆ ਮੇਰੇ ਭਰਾ ਇੱਧਰ ਮਾਰੋ ਚਾਤ, ਠੀਕ ਆ ਜੀ।
ਹਾਂਜੀ ਹਾਂਜੀ
ਆਰਡਰ ਲੈਵਲ ਦੀ ਬਹੁਤ ਸਾਫ਼ ਆ, ਕਿਸੇ ਭਰਾ ਨੇ ਘਰੇ ਟਿਕਾਉਣੀ ਆ, ਘਰੇ ਰੱਖਣੀ ਆ, ਦੁੱਧ ਵਾਸਤੇ ਖਾਸ ਤੌਰ ਤੇ ਹੱਥ ਪਾ ਸਕਦੇ ਜੇ। ਰੇਟ ਦੋ ਵੜਾਂ ਦੇ ਜਾਇਜ਼ ਆ, ਦੋ ਦਾ ਸੌਦਾ ਮਾਰਨਾ ਤੇ ਦੋ ਦਾ ਸੌਦਾ ਮਾਰ ਸਕਦੇ ਜੀ। ਇੱਕ ਸੂਈ, ਇੱਕ ਕਰਮ ਵਾਲੀ ਸੂਣ ਵਾਲੀ ਆ ਵੀ ਤਿਆਰੀ ਤੇ ਆ।
ਹਾਂਜੀ।
ਉਮੀਦ ਕਰਦੇ ਆ ਦੋਸਤੋ ਚੰਗੇ ਲੱਗੇ ਜਾਨਵਰ। ਵੀਡੀਓ ਸ਼ੇਅਰ ਕਰਨਾ ਤੁਹਾਡਾ ਹੱਕ ਵੀ ਬਣਦਾ, ਫਰਜ਼ ਵੀ ਬਣਦਾ ਭਰਾਵਾਂ ਦਾ, ਠੀਕ ਹੈ ਜੀ। ਮਾਲ ਇਸ ਤਰ੍ਹਾਂ ਜਿਹੜਾ ਆਪਾਂ ਤੁਹਾਨੂੰ ਬਿਲਕੁਲ ਸਾਫ਼ ਸੁਥਰਾ ਪਸ਼ੂ ਚੰਗਾ ਦਿਖਾਉਂਦੇ ਰਹੀਦਾ ਏਰੀਏ ਦੇ ਵਿੱਚੋਂ। ਤੇ ਇੱਕ ਬਲਜੀਤ ਨੰਬਰ ਆਪਣੇ ਬੋਲ ਦੇ ਜਰਾ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂ ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਕਰੋ ਗੱਲਬਾਤ। ਅੱਜ ਫਿਲਹਾਲ ਜਿਹੜੀਆਂ ਇਹ ਦੋ ਤੁਹਾਨੂੰ ਵਹਿੜਾਂ ਦਿਖਾਉਣੀਆਂ ਸੀ, ਚੰਗੀਆਂ ਵਹਿੜਾਂ ਨੇ, ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।